ਪਾਠ 20, ਸਾਰਾਗੜ੍ਹੀ ਦੀ ਲੜਾਈ। ਭਾਰਤ ਉੱਤੇ ਅੰਗਰੇਜ਼ ਦਾ ਰਾਜ ਸੀ ਜਦ, ਅਫ਼ਗਾਨਿਸਤਾਨ ਤੱਕ ਹੱਦ ਵਧਾਈ ਹੈ ਸੀ। ਇਸ ਹੱਦ ਦੀ ਰੱਖਿਆ ਕਰਨ ਖਾਤਰ ਸਾਰਾਗੜ੍ਹੀ ਇੱਕ ਚੌਂਕੀ ਬਣਾਈ ਹੈ ਸੀ। ਇਸ ਚੌਂਕੀ ਤੇ 21 ਸਨ ਸਿੱਖ ਸੈਨਿਕ, ਜ਼ਿੰਮੇਵਾਰੀ ਤਦ ਖੂਬ ਨਿਭਾਈ ਹੈ ਸੀ। ਹਮਲਾ ਕੀਤਾ ਕਬਾਇਲੀਆਂ ਗੜ੍ਹੀ ਉੱਤੇ, ਕਾਲੀ ਘਟਾ ਕੋਈ ਗੜ੍ਹੀ ਤੇ ਛਾਈ ਹੈ ਸੀ। ਰੈਜੀਮੈਂਟ ਦੇ ਮੁਖੀ ਨੂੰ ਉਸ ਵੇਲੇ ਸਿਗਨਲ ਮੈਨ ਨੇ ਖ਼ਬਰ ਪਹੁੰਚਾਈ ਹੈ ਸੀ। ਅੱਗੋਂ ਕਰਨਲ ਦੇ ਵੱਲੋਂ ਸਭ ਸੈਨਿਕਾਂ ਨੂੰ ਗੜ੍ਹੀ ਛੱਡਣ ਲਈ ਤਾਰ ਤਦ ਆਈ ਹੈ ਸੀ। ਸਿੱਖ ਫੌਜੀਆਂ ਭੱਜਣ ਦੀ ਥਾਂ ਉੱਤੇ ਲੜਨ ਮਰਨ ਦੀ ਵਿਉਂਤ ਬਣਾਈ ਹੈ ਸੀ। 12 ਸਤੰਬਰ 1897 ਨੂੰ ਲਹੂ ਡੋਲ੍ਹਵੀਂ ਹੋਈ ਲੜਾਈ ਹੈ ਸੀ। ਉਹਨਾਂ ਡਟ ਕੇ ਕੀਤਾ ਮੁਕਾਬਲਾ ਸੀ, ਦੁਸ਼ਮਣ ਦਲਾਂ 'ਚ ਭਾਜੜ ਤਦ ਪਾਈ ਹੈ ਸੀ। ਲੜਦੇ ਲੜਦੇ ਸਨ ਸਭ ਸ਼ਹੀਦ ਹੋ ਗਏ, ਆਪਣੀ ਜਿੰਦੜੀ ਘੋਲ ਘੁਮਾਈ ਹੈ ਸੀ। ਉਹਨਾਂ ਆਪਣੀ ਜਾਨ ਤੇ ਖੇਡ ਕੇ ਇੰਜ ਜਾਨ ਦੇਸ਼ ਤੇ ਕੌਮ ਵਿੱਚ ਪਾਈ ਹੈ ਸੀ। ਦੁਨੀਆ ਵਿੱਚ ਨਹੀਂ ਮਿਲਦੀ ਮਿਸਾਲ ਕੋਈ, ਬੇਮਿਸਾਲ ਇਹ ਹੋਈ ਲੜਾਈ ਹੈ ਸੀ। ਗੜ੍ਹੀ, ਕਿਲ੍ਹਾ। ਚੌਂਕੀ, ਸਿਪਾਹੀਆਂ ਦੁਆਰਾ ਪਹਿਰਾ ਦੇਣ ਲਈ ਬਣਾਈ ਜਗ੍ਹਾ। ਕਾਲੀ ਘਟਾ ਛਾ ਜਾਣਾ, ਮੁਸੀਬਤ ਆ ਜਾਣਾ। ਸਿਗਨਲਮੈਨ, ਇਸ਼ਾਰਾ ਦੇਣ ਵਾਲਾ ਵਿਅਕਤੀ। ਤਾਰ, ਡਾਕ ਰਾਹੀਂ ਤੇਜ਼ੀ ਨਾਲ ਭੇਜਿਆ ਜਾਣ ਵਾਲਾ ਸੁਨੇਹਾ। ਘੋਲ ਘੁਮਾਈ, ਜਾਨ ਕੁਰਬਾਨ ਕਰ ਦੇਣਾ। ਵਿਉਂਤ, ਤਰਕੀਬ। ਹੱਦ, ਸੀਮਾ। ਰੈਜੀਮੈਂਟ, ਸੈਨਾ ਦੀ ਇੱਕ ਟੁਕੜੀ। ਮਿਸਾਲ, ਉਦਾਹਰਣ। ਬੇਮਿਸਾਲ, ਜਿਸ ਵਰਗਾ ਕੋਈ ਨਾ ਹੋਵੇ। ਕੁਝ ਹੋਰ ਯਾਦ ਰੱਖਣ ਯੋਗ ਗੱਲਾਂ। ਸਾਰਾਗੜ੍ਹੀ ਦਾ ਸਥਾਨ ਅੱਜ ਕੱਲ੍ਹ ਪਾਕਿਸਤਾਨ ਵਿਖੇ ਹੈ। ਇਹ ਲੜਾਈ 12 ਸਤੰਬਰ 1897 ਨੂੰ ਹੋਈ, ਜਦੋਂ ਅਫ਼ਗਾਨਿਸਤਾਨ ਦੇ ਪਠਾਣਾਂ ਅਤੇ ਕਬਾਇਲੀਆਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਇਸ ਗੜ੍ਹੀ ਤੇ ਹਮਲਾ ਕਰ ਦਿੱਤਾ। ਉਸ ਵਕਤ ਇਸ ਗੜ੍ਹੀ ਵਿੱਚ ਚਾਰ ਸਿੱਖ ਰੈਜੀਮੈਂਟ ਦੇ 21 ਸਿੱਖ ਫੌਜੀ ਸਨ। ਕਰਨਲ ਹਾਗਟਨ ਨੇ ਰੈਜੀਮੈਂਟ ਨੂੰ ਕਿਹਾ ਕਿ ਗੜ੍ਹੀ ਛੱਡ ਕੇ ਵਾਪਸ ਆ ਜਾਓ, ਪਰ ਸਿੱਖ ਫੌਜੀਆਂ ਨੇ ਗੜ੍ਹੀ ਵਿੱਚੋਂ ਭੱਜਣ ਦੀ ਥਾਂ ਤੇ ਟਾਕਰਾ ਕਰਨ ਨੂੰ ਤਰਜੀਹ ਦਿੱਤੀ ਅਤੇ ਦੁਸ਼ਮਣਾਂ ਨਾਲ ਟਾਕਰਾ ਕਰਦੇ ਹੋਏ ਸਾਰੇ ਸੈਨਿਕ ਸ਼ਹੀਦ ਹੋ ਗਏ। ਇਹਨਾਂ ਸਭ ਫੌਜੀਆਂ ਨੂੰ ਉਸ ਸਮੇਂ ਦਾ ਸਭ ਤੋਂ ਵੱਡਾ ਸਨਮਾਨ ਇੰਡੀਅਨ ਆਰਡਰ ਆਫ ਮੈਰਿਟ ਦੇ ਕੇ ਸ਼ਰਧਾਂਜਲੀ ਦਿੱਤੀ ਗਈ।
ਇਸ ਲੜਾਈ ਨੂੰ ਸੰਸਾਰ ਵਿੱਚ ਹੋਈਆਂ ਅੱਠ ਮਹਾਨ ਲੜਾਈਆਂ ਦੇ ਵਿੱਚ ਸ਼ਾਮਲ ਕੀਤਾ ਗਿਆ। ਇੰਗਲੈਂਡ ਦੀ ਪਾਰਲੀਮੈਂਟ ਵਿੱਚ ਸਾਰਿਆਂ ਨੇ ਖੜ੍ਹੇ ਹੋ ਕੇ ਇਹਨਾਂ ਸ਼ਹੀਦ ਸੈਨਿਕਾਂ ਨੂੰ ਸ਼ਰਧਾਂਜਲੀ ਦਿੱਤੀ। ਪਾਠ ਅਭਿਆਸ, ਜ਼ੁਬਾਨੀ ਅਭਿਆਸ। ਅੰਗਰੇਜ਼ਾਂ ਨੇ ਆਪਣੀ ਹੱਦ ਕਿੱਥੋਂ ਤੱਕ ਵਧਾਈ ਸੀ? ਅਫ਼ਗਾਨਿਸਤਾਨ ਤੱਕ। ਸਾਰਾਗੜ੍ਹੀ ਵਿੱਚ ਕਿੰਨੇ ਸੈਨਿਕ ਸਨ? 21 ਸਿੱਖ ਸੈਨਿਕ। ਸਿੱਖ ਫੌਜੀਆਂ ਨੇ ਕੀ ਵਿਉਂਤ ਬਣਾਈ? ਉੱਤਰ, ਮੁਕਾਬਲਾ ਕਰਨ ਦੀ। ਸਾਰਾਗੜ੍ਹੀ ਦੀ ਲੜਾਈ ਕਦੋਂ ਹੋਈ? 12 ਸਤੰਬਰ 1897 ਈਸਵੀ ਨੂੰ। ਹੇਠ ਲਿਖੀਆਂ ਸਤਰਾਂ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਦਿਓ। ਹਮਲਾ ਕੀਤਾ ਕਬਾਇਲੀਆਂ ਗੜ੍ਹੀ ਉੱਤੇ, ਕਾਲੀ ਘਟਾ ਕੋਈ ਗੜ੍ਹੀ ਤੇ ਛਾਈ ਹੈ ਸੀ। ਪਹਿਲਾ ਪ੍ਰਸ਼ਨ, ਗੜ੍ਹੀ ਉੱਤੇ ਕੀ ਹੋਇਆ ਸੀ? ਉੱਤਰ, ਗੜ੍ਹੀ ਉੱਤੇ ਕਬਾਇਲੀਆਂ ਨੇ ਹਮਲਾ ਕਰ ਦਿੱਤਾ। ਇੰਜ ਲੱਗਦਾ ਸੀ ਜਿਵੇਂ ਗੜ੍ਹੀ ਤੇ ਕੋਈ ਕਾਲੀ ਘਟਾ ਛਾਈ ਹੋਵੇ। ਅੱਗੋਂ ਕਰਨਲ ਦੇ ਵੱਲੋਂ ਸਭ ਸੈਨਿਕਾਂ ਨੂੰ ਗੜ੍ਹੀ ਛੱਡਣ ਦੀ ਤਾਰ ਤਦ ਪਾਈ ਹੈ ਸੀ। ਦੂਜਾ ਪ੍ਰਸ਼ਨ, ਕਰਨਲ ਦੁਆਰਾ ਸੈਨਿਕਾਂ ਨੂੰ ਕੀ ਕਿਹਾ ਗਿਆ ਸੀ? ਉੱਤਰ, ਕਰਨਲ ਨੇ ਤਾਰ ਭੇਜ ਕੇ ਸਭ ਸੈਨਿਕਾਂ ਨੂੰ ਗੜ੍ਹੀ ਛੱਡਣ ਲਈ ਕਿਹਾ। ਦੁਨੀਆ ਵਿੱਚ ਨਹੀਂ ਮਿਲਦੀ ਮਿਸਾਲ ਕੋਈ, ਬੇਮਿਸਾਲ ਇਹ ਹੋਈ ਲੜਾਈ ਹੈ ਸੀ। ਤੀਜਾ ਪ੍ਰਸ਼ਨ, ਇਸ ਵਿੱਚ ਕਿਸ ਮਿਸਾਲ ਦੀ ਗੱਲ ਕੀਤੀ ਗਈ ਹੈ? ਉੱਤਰ, ਇਸ ਵਿੱਚ ਸਾਰਾਗੜ੍ਹੀ ਦੀ ਲੜਾਈ ਦੀ ਗੱਲ ਕੀਤੀ ਗਈ ਹੈ, ਜਿਸ ਵਿੱਚ 21 ਸਿੱਖ ਸੈਨਿਕਾਂ ਨੇ ਕਬਾਇਲੀਆਂ ਦਾ ਡਟ ਕੇ ਮੁਕਾਬਲਾ ਕੀਤਾ। ਹੇਠਾਂ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਅੰਗਰੇਜ਼, ਭਾਰਤ ਉੱਤੇ ਅੰਗਰੇਜ਼ਾਂ ਦਾ ਰਾਜ ਸੀ। ਚੌਂਕੀ, ਇਸ ਚੌਂਕੀ ਤੇ 21 ਸਿੱਖ ਸੈਨਿਕ ਸਨ। ਹਮਲਾ, ਕਬਾਇਲੀਆਂ ਨੇ ਚੌਂਕੀ ਤੇ ਹਮਲਾ ਕਰ ਦਿੱਤਾ। ਮੁਖੀ, ਸਿਗਨਲਮੈਨ ਨੇ ਮੁਖੀ ਨੂੰ ਖ਼ਬਰ ਭੇਜੀ। ਕਰਨਲ, ਕਰਨਲ ਨੇ ਸੈਨਿਕਾਂ ਨੂੰ ਗੜ੍ਹੀ ਛੱਡਣ ਲਈ ਕਿਹਾ। ਵਿਉਂਤ, ਸੈਨਿਕਾਂ ਨੇ ਵਿਉਂਤ ਬਣਾਈ। ਮੁਕਾਬਲਾ, ਸਿੱਖ ਸੈਨਿਕਾਂ ਨੇ ਕਬਾਇਲੀਆਂ ਦਾ ਡਟ ਕੇ ਮੁਕਾਬਲਾ ਕੀਤਾ। ਸ਼ਹੀਦ, ਸਾਰਾਗੜ੍ਹੀ ਵਿੱਚ ਸਾਰੇ ਸੈਨਿਕ ਸ਼ਹੀਦ ਹੋ ਗਏ। ਸਾਰਾਗੜ੍ਹੀ ਦੀ ਲੜਾਈ ਬਾਰੇ ਕੁਝ ਸਤਰਾਂ ਲਿਖੋ। ਅੰਗਰੇਜ਼ਾਂ ਦੇ ਰਾਜ ਸਮੇਂ ਉਹਨਾਂ ਨੇ ਰਾਜ ਦੀ ਹੱਦ ਅਫ਼ਗਾਨਿਸਤਾਨ ਤੱਕ ਵਧਾ ਲਈ। ਇਸ ਦੀ ਰੱਖਿਆ ਲਈ ਸਰਹੱਦ ਤੇ ਸਾਰਾਗੜ੍ਹੀ ਦੇ ਸਥਾਨ ਤੇ ਇੱਕ ਚੌਂਕੀ ਸਥਾਪਿਤ ਕੀਤੀ ਗਈ। 1897 ਈਸਵੀ ਵਿੱਚ ਇਸ ਚੌਂਕੀ ਤੇ ਕਬਾਇਲੀਆਂ ਨੇ ਹਮਲਾ ਕਰ ਦਿੱਤਾ। ਚੌਂਕੀ ਵਿੱਚ ਉਸ ਸਮੇਂ ਮੌਜੂਦ 21 ਸਿੱਖ ਸੈਨਿਕਾਂ ਨੇ ਕਬਾਇਲੀਆਂ ਦਾ ਡਟ ਕੇ ਮੁਕਾਬਲਾ ਕੀਤਾ ਤੇ ਸ਼ਹੀਦ ਹੋ ਗਏ। ਇਹ ਲੜਾਈ ਦੁਨੀਆ ਲਈ ਮਿਸਾਲ ਬਣ ਗਈ।